ਹੈਲੋ।
ਹਾਂਜੀ।
ਇਮਾਨ ਸਿੰਘ ਖਾਰਾ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਕੀ ਹਾਲ ਚਾਲ ਹੈ ਜੀ? ਠੀਕ ਠਾਕ, ਤੁਸੀਂ ਸੁਣਾਓ ਜੀ?
ਸਤਿ ਸ਼੍ਰੀ ਅਕਾਲ, ਵਧੀਆ ਜੀ, ਤੁਸੀਂ ਦੱਸੋ, ਠੀਕ ਠਾਕ ਜੀ? ਤੇ ਇੱਕ ਬੜੀ ਚਰਚਾ 'ਚ ਖਬਰ ਚੱਲ ਰਹੀ ਹੈ ਕਿ ਜਿੰਨੇ ਵੀ ਡਿਬਰੂਗੜ੍ਹ ਦੇ ਵਿੱਚ ਬੰਦ ਨੇ ਸਮੇਤ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ Amritpal Singh, ਉਹਨਾਂ ਸਾਰਿਆਂ ਦੀ NSA ਦੇ ਵਿੱਚ ਵਾਧਾ ਕਰਕੇ 2025 ਤੱਕ ਲੈ ਗਏ।
ਕਿਰਪਾ ਮਹਾਰਾਜ ਦੀ ਜੀ। ਹਾਂਜੀ, ਇਹ ਗੱਲ ਬਿਲਕੁਲ ਦਰੁਸਤ ਹੈ ਜੀ।
ਜੀ।
ਵੀ ਜੋ ਮੈਨੂੰ ਇਹ ਗੱਲ ਜੋ ਸੁਣਨ ਵਿੱਚ ਆਈ ਸੀ ਜੀ, ਡਿਬਰੂਗੜ੍ਹ ਜੇਲ੍ਹ ਤੋਂ ਪਤਾ ਲੱਗਿਆ ਸੀ ਜੀ ਵੀ ਜੋ ਉਹਨਾਂ ਦੀ NSA ਹੈ ਜੀ, ਉਹ ਐਕਸਟੈਂਡ ਹੋ ਚੁੱਕੀ ਹੈ।
ਜੀ।
ਕਨਫਰਮੇਸ਼ਨ ਆਰਡਰ ਦੇ ਵਿੱਚ 12 ਮਹੀਨੇ ਲਿਖੇ ਹੋਏ ਨੇ।
ਠੀਕ ਹੈ। ਇਹ ਕਦੋਂ ਤੱਕ ਕਰਤੀ?
ਹਾਂਜੀ, ਤੇ ਉਹ ਇਹ ਭਾਈ ਸਾਹਿਬ ਗੱਲ ਇੱਦਾਂ ਹੈ, ਇਹ 12 ਮਹੀਨੇ ਜਦੋਂ ਤੋਂ NSA, ਦੂਸਰੀ NSA ਲੱਗੀ ਹੈ, ਇਹ 19 ਮਾਰਚ 2025 ਤੱਕ ਕਹਿ ਰਹੇ ਨੇ ਜੀ ਵੀ ਉਹਨਾਂ ਨੇ 12 ਮਹੀਨੇ ਕਰ ਦਿੱਤੇ ਨੇ ਜੀ।
ਇਹਦਾ ਕੋਈ ਲਿਖਤੀ ਰੂਪ ਦੇ ਵਿੱਚ ਕੋਈ ਆਪਣੇ ਪੰਜਾਬ ਦੇ ਵਿੱਚ ਕੋਈ ਆਰਡਰ ਨਹੀਂ ਆਇਆ, ਇਹ ਸਿਰਫ ਜੇਲ੍ਹ ਦੇ ਵਿੱਚੋਂ ਜਿਹੜੀ ਗੱਲ ਨਿਕਲ ਕੇ ਬਾਹਰ ਆਈ ਹੈ?
ਹਾਂਜੀ, ਇਹ ਜੋ ਮੈਨੂੰ ਜੇਲ੍ਹ ਦੇ ਵਿੱਚੋਂ ਜਿਹੜੇ ਸਿੰਘ ਨੇ ਉੱਥੇ ਨਜ਼ਰਬੰਦ ਨੇ, ਉਹਨਾਂ ਨੇ ਇਹ ਗੱਲ ਦੱਸੀ ਹੈ ਵੀ ਇਹ ਜਿਹੜਾ ਇਸ ਤਰੀਕੇ ਦੇ ਨਾਲ ਹੋ ਗਿਆ 3 ਜੂਨ ਨੂੰ, 4 ਜੂਨ ਜਦੋਂ ਰਿਜ਼ਲਟ ਆਉਣਾ ਸੀ ਉਸ ਤੋਂ ਇੱਕ ਦਿਨ ਪਹਿਲਾਂ ਇਹ ਸਾਰਾ ਕੁਝ ਕੀਤਾ ਗਿਆ ਜੀ ਪੰਜਾਬ ਸਰਕਾਰ ਵੱਲੋਂ।
ਜੀ। ਅੱਛਾ, ਇਹ ਰਿਜ਼ਲਟ ਆਉਣ ਤੋਂ ਪਹਿਲਾਂ ਹੀ ਕਰ ਦਿੱਤੀ ਸੀ?
ਇਹ ਹਾਂਜੀ, ਇਹ ਰਿਜ਼ਲਟ ਆਉਣ ਤੋਂ ਇੱਕ ਦਿਨ ਪਹਿਲਾਂ ਖੁੰਦਕ ਚ ਆ ਕੇ ਵੀ ਜਦੋਂ ਭਗਵੰਤ ਸਿੰਘ ਮਾਨ ਨੂੰ ਪਤਾ ਲੱਗਿਆ ਹੋਣਾ ਵੀ ਏਜੰਸੀਆਂ ਨੇ ਦੱਸਿਆ ਹੋਣਾ ਭਾਈ Amritpal Singh ਦੀ ਜਿੱਤ ਪੱਕੀ ਹੈ, ਤਾਂ 4 ਜੂਨ ਤੋਂ ਇੱਕ ਦਿਨ ਪਹਿਲਾਂ ਜੋ ਉਹਨਾਂ ਨੇ ਇਹ ਸਾਰਾ ਕੁਝ ਕਰ ਦਿੱਤਾ ਸੀ ਜੀ।
ਇਹ ਚੀਜ਼ ਨਿਕਲ ਕੇ ਬਾਹਰ ਅੱਜ ਆ ਰਹੀ ਹੈ, ਹੁਣ ਰਿਜ਼ਲਟ ਆਏ ਨੂੰ ਤਾਂ ਕਾਫੀ ਦਿਨ ਹੋ ਗਏ ਆ, ਜੇ ਉਸ ਹਿਸਾਬ ਦੇ ਵਿੱਚ ਵੇਖੀਏ ਤੇ ਇੰਨੇ ਦਿਨ ਗੱਲ ਗੁੱਝੀ ਕਿਉਂ ਰਹਿ ਗਈ ਫਿਰ ਇਹ?
ਇਹ ਜਦੋਂ ਕਿਉਂਕਿ ਜੇਲ੍ਹ ਵਿੱਚ ਫੋਨ ਦੀ ਫੈਸਿਲਿਟੀ ਬੰਦ ਸੀ ਜੀ, ਤੇ ਉਹ ਮੇਰੇ ਹਿਸਾਬ ਨਾਲ 17 ਜੂਨ ਨੂੰ ਜੋ ਫਿਰ ਤੋਂ 7 ਮਾਰਚ ਨੂੰ ਬੰਦ ਕਰ ਦਿੱਤੀ ਸੀ ਅਸਾਮ ਸਰਕਾਰ ਨੇ, ਹੁਣ 17 ਜੂਨ ਨੂੰ ਇਹ ਦੁਬਾਰਾ ਜੋ ਸਟਾਰਟ ਕੀਤੀ ਹੈ।
ਉਹਨਾਂ ਦੇ ਮਾਤਾ ਪਿਤਾ ਵੀ ਗਏ, ਉਦੋਂ ਵੀ ਨਹੀਂ ਇਹ ਨਿਕਲ ਕੇ ਗੱਲ ਆਈ। ਨਾਲੇ ਕਹਿ ਰਹੇ ਸੀ ਕਿ 24 ਤਰੀਕ ਤੱਕ ਜਿਹੜਾ Amritpal Singh ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਲਿਆਂਦਾ ਜਾਊਗਾ, ਹੋ ਸਕਦਾ ਕਿ ਉਹਨੂੰ ਛੱਡ ਦੇਣ, ਇੱਦਾਂ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਸੀ।
ਨਹੀਂ, ਹਾਲੇ ਤਾਂ ਜਿਹੜੀ ਪੁਸ਼ਟੀ ਕੀਤੀ ਜਾ ਰਹੀ ਹੈ ਜਿਹੜੇ ਸਾਥੀਆਂ ਦੀ ਕੀਤੀ ਜਾ ਸਕਦੀ ਹੈ ਜੀ, ਜਿਹੜੇ ਭਾਈ Amritpal Singh ਦੇ ਸਾਥੀ ਸਿੰਘ ਨੇ ਜਿਹੜੇ ਪਹਿਲਾਂ ਫੜੀਚੇ ਗਏ ਸੀ 18 ਮਾਰਚ 2023 ਨੂੰ, ਉਹਨਾਂ ਦੀ ਪੁਸ਼ਟੀ ਕੀਤੀ ਜਾ ਸਕਦੀ ਹੈ।
ਹਾਂਜੀ। ਜੀ।
ਭਾਈ Amritpal Singh ਬਾਰੇ ਹਾਲੇ ਪੂਰਨ ਤੌਰ ਤੇ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹਨਾਂ ਦੀ ਅਰੈਸਟ ਵੀ ਲੇਟ ਹੋਈ ਸੀ, ਤਾਂ ਉਹਨਾਂ ਦੇ ਕਾਗਜ਼ੀ ਜਿਹੜੀ ਕਾਰਵਾਈ ਹੈ ਉਹ ਵੀ ਸਾਰੀ ਜੋ ਲੇਟ ਹੁੰਦੀ ਹੈ।
ਨਹੀਂ, ਦੂਜਿਆਂ ਦੀ ਪੁਸ਼ਟੀ ਇਹ ਕੀਤੀ ਜਾ ਸਕਦੀ ਸੀ ਕਿ ਉਹ ਛੁੱਟ ਸਕਦੇ ਸੀਗੇ ਇੱਥੇ ਆ ਕੇ ਉਹਨਾਂ ਨੂੰ, ਜਾਂ ਪੰਜਾਬ ਤਬਦੀਲ ਕੀਤਾ ਜਾ ਸਕਦਾ ਸੀ?
ਨਹੀਂ, ਦੂਜਿਆਂ ਦੀ ਪੁਸ਼ਟੀ ਇਸ ਚੀਜ਼ ਦੀ ਕੀਤੀ ਜਾ ਸਕਦੀ ਹੈ ਵੀ ਉਹਨਾਂ ਦੀ ਜਿਹੜੀ NSA ਹੈ ਉਹ 12 ਮਹੀਨਿਆਂ ਲਈ ਐਕਸਟੈਂਡ ਹੋ ਗਈ ਹੈ।
ਜੀ।
ਹਾਂਜੀ।
ਹਜੇ Amritpal Singh ਦੀ ਇਸ ਗੱਲ 'ਚ ਕੋਈ ਪੁਸ਼ਟੀ ਨਹੀਂ ਗੀ?
ਨਹੀਂ, ਹਾਲੇ ਨਹੀਂ ਇਸ ਚੀਜ਼ ਦੀ ਕੋਈ ਪੁਸ਼ਟੀ ਕੀਤੀ ਜਾ ਸਕਦੀ ਭਾਈ Amritpal Singh ਦੀ, ਪਰ ਜਿਹੜੇ ਸਾਥੀ ਸਿੰਘ ਨੇ ਉਹਨਾਂ ਦੀ ਕੀਤੀ ਜਾ ਸਕਦੀ ਹੈ ਜੀ।
ਇਹ ਹੁਣ ਕਾਫੀ ਚਰਚਾਵਾਂ ਚੱਲ ਰਹੀਆਂ ਸੀ, ਕੋਈ ਕਹਿ ਰਿਹਾ ਸੀਗਾ ਕਿ ਇਹ ਜਿਹੜੇ ਇਲੈਕਸ਼ਨ ਆ ਗਏ ਆ ਉਹ ਜਿਮਨੀ ਚੋਣਾਂ ਦਾ ਵਿੱਚ ਗੁੱਸਾ ਕੱਢਣ ਲਈ ਸਰਕਾਰ ਨੇ ਕਰ ਦਿੱਤਾ, ਪਰ ਇਹ ਤਾਂ ਪਹਿਲਾਂ ਹੀ ਹੋ ਚੁੱਕਿਆ ਸੀ ਕੰਮ।
ਹਾਂਜੀ, ਇਹ ਤਾਂ ਜੋ ਦੇਖੋ ਸਾਥੀ ਸਿੰਘਾਂ ਦਾ 3 ਜੂਨ ਦਾ ਆਰਡਰ ਜੋ ਪੰਜਾਬ ਸਰਕਾਰ ਨੇ ਪਾਸ ਕਰ ਦਿੱਤਾ ਸੀ, ਉਸ ਦੇ ਉੱਪਰ ਜੋ ਹੋਮ ਸਕੱਤਰ ਦੇ ਜਿਹੜੇ ਅੰਡਰ ਸੈਕਟਰੀ ਆ ਉਹਦੇ ਸਾਈਨ ਹੈ, ਥੱਲੇ ਗਵਰਨਮੈਂਟ ਆਫ ਪੰਜਾਬ ਲਿਖਿਆ ਹੈ, ਤਾਂ ਇਹ ਸਾਰਾ ਕੁਝ ਪਹਿਲਾਂ ਹੀ ਹੋ ਗਿਆ ਸੀ ਜੀ।
ਇਹ ਕੀਤਾ ਗਵਰਨਮੈਂਟ ਆਫ ਪੰਜਾਬ ਨੇ, ਇਹਦੇ ਸੈਂਟਰ ਸਰਕਾਰ ਦਾ ਕੋਈ ਹੱਥ ਨਹੀਂ?
ਇਹ ਸਾਰਾ ਕੁਝ ਪੰਜਾਬ ਨਹੀਂ, ਇਸ ਪੰਜਾਬ ਸਰਕਾਰ ਨੇ ਸਾਰਾ ਕੁਝ ਕੀਤਾ ਹੈ। ਜਿਹੜਾ ਕਨਫਰਮੇਸ਼ਨ ਆਰਡਰ ਤੇ ਫਾਈਨਲ ਆਰਡਰ ਹੈ ਉਸ ਤੇ ਪੰਜਾਬ ਸਰਕਾਰ ਦੇ ਹੋਮ ਸਕੱਤਰ ਦੇ ਸਾਈਨ ਨੇ।
ਇਹ ਇੱਕ ਚੱਲ ਕੀ ਰਿਹਾ ਅਸਲ ਦੇ ਵਿੱਚ, ਇਹ ਹੋ ਕੀ ਰਿਹਾ ਜਦੋਂ ਇੱਦਾਂ ਪੋਲੀਟੀਕਲ ਚੀਜ਼ ਚੱਲ ਰਹੀ ਸੀ ਤੇ ਉਸ ਤੋਂ ਬਾਅਦ ਫਿਰ ਗੁੱਸਾ ਆਉਣਾ ਸਰਕਾਰ ਨੂੰ, ਜਾਂ ਇਹਦੇ ਵਿੱਚ ਕੋਈ ਹੋਰ ਕਾਰਨ ਆ? ਤੁਸੀਂ ਕੀ ਮੰਨਦੇ ਹੋ? ਤੁਸੀਂ ਤਾਂ ਕੇਸ ਨੂੰ ਬਹੁਤ ਨੇੜਿਓਂ ਦੇਖ ਰਹੇ ਹੋ।
ਇਹ ਦੇਖੋ ਜੀ, ਇਹ ਸਰਕਾਰ ਦਾ ਇਹਦੇ ਵਿੱਚ ਇੱਕ ਡਰ ਹੈ। ਮੈਂ ਕਹੂੰਗਾ ਜਿਹੜੀ ਸਰਕਾਰ ਹੈ, ਆਮ ਆਦਮੀ ਪਾਰਟੀ ਹੈ, ਭਗਵੰਤ ਸਿੰਘ ਮਾਨ ਨੇ, ਇਹ ਭੰਬਲ ਭੂਸੇ ਵਿੱਚ ਪਏ ਹੋਏ। ਇਹਨਾਂ ਨੇ ਕੀ ਕੀਤਾ ਹੈ ਵੀ ਜੋ ਇੱਕ ਡਰ ਵੀ ਇੱਕ ਨਵੀਂ ਖੇਤਰੀ ਧਿਰ, ਇੱਕ ਨਵੀਂ ਪੰਥਕ ਪਾਰਟੀ ਪੰਜਾਬ ਵਿੱਚ ਜਿਹੜੀ ਹੈਗੀ ਹੈ ਉਹ ਤਿਆਰ ਹੋ ਚੁੱਕੀ ਹੈ ਭਾਈ Amritpal Singh ਦੀ ਅਗਵਾਈ ਵਿੱਚ। ਲੋਕਾਂ ਨੇ ਸਵੀਕਾਰ ਕਰ ਲਿਆ ਹੈ ਵੀ ਭਾਈ Amritpal Singh ਅਤੇ ਸਾਥੀ ਸਿੰਘ ਹੀ ਨੇ ਅਸਲ ਅਕਾਲੀ। ਤਾਂ ਮੇਰੇ ਹਿਸਾਬ ਨਾਲ ਉਸੇ ਚੀਜ਼ ਨੂੰ ਜੋ ਉਸ ਚੀਜ਼ ਤੋਂ ਖੁੰਦਕ ਖਾਂਦਿਆਂ ਹੋਇਆਂ, ਖਾਰ ਖਾਂਦਿਆਂ ਹੋਇਆਂ ਪੰਜਾਬ ਸਰਕਾਰ ਨੇ ਅਹਿਮ ਨਤੀਜਿਆਂ ਤੋਂ ਇੱਕ ਦਿਨ ਪਹਿਲਾਂ ਇਹ ਕੀਤਾ ਜੀ।
ਤੁਸੀਂ ਇਹ ਮੰਨਦੇ ਹੋ ਕਿ ਜਿਹੜੀ ਪੰਜਾਬ ਦੇ ਵਿੱਚ ਇੱਕ ਪਾਰਟੀ ਖੜੀ ਹੋਣੀ ਸੀ, ਜਿਹਨੂੰ ਪੰਥਕ ਪਾਰਟੀ ਜਾਂ ਅਸਲ ਅਕਾਲੀ ਜਿਹੜਾ ਤੁਸੀਂ ਸ਼ਬਦ ਵਰਤ ਰਹੇ ਹੋ, ਕਿ ਇਸ ਚੀਜ਼ ਦੇ ਕਰਕੇ ਹੀ ਹੋਇਆ, ਫਿਰ ਦੂਜੀਆਂ ਪਾਰਟੀਆਂ ਵੀ ਤੇ ਤੰਗ ਹੋਣਗੀਆਂ। ਹੋ ਸਕਦਾ ਕਿ ਪੰਜਾਬ ਸਰਕਾਰ ਤੇ ਕਿਸੇ ਹੋਰ ਪਾਰਟੀ ਦਾ ਦਬਾਅ ਹੋਵੇ ਕਿ ਇੱਕ ਪਾਰਟੀ ਜੇ ਹੋਰ ਖੜੀ ਹੋ ਗਈ ਤਾਂ ਆਪਾਂ ਵਕਤ ਪੈ ਜਾਊਗਾ।
ਦੇਖੋ, ਕੁਝ ਵੀ ਹੋ ਸਕਦਾ, ਪਰ ਕਰਨ ਕਰਾਉਣ ਵਾਲੇ ਤਾਂ ਪੰਜਾਬ ਸਰਕਾਰ ਦੇ ਜਿਹੜੇ ਕਾਬਜ਼ ਆਮ ਆਦਮੀ ਪਾਰਟੀ ਵਾਲੇ ਹੀ ਨੇ ਨਾ ਜੀ। ਇਹਨਾਂ ਦੇ ਹੀ SHO ਨੇ ਅਜਨਾਲਾ, ਇਹਨਾਂ ਦਾ ਹੀ SSP ਹੈ, ਇਹਨਾਂ ਦਾ ਹੀ DC ਹੈ, ਇਹਨਾਂ ਦਾ ਹੀ ਹੋਮ ਸਕੱਤਰ ਹੈ, ਹੋਮ ਮਿਨਿਸਟਰ ਵੀ ਭਗਵੰਤ ਸਿੰਘ ਮਾਨ ਖੁਦ ਨੇ। ਤਾਂ ਦੇਖੋ, ਇਹਨਾਂ ਕੋਲੇ ਪਾਵਰ ਹੈ, ਇਹਨਾਂ ਤੇ ਕਿਹਦਾ ਦਬਾਅ ਚੱਲ ਸਕਦਾ ਹੈ? ਤਾਂ ਪਰ ਇਹ ਦੂਜਿਆਂ ਨੂੰ ਦਬਾ ਰਹੇ ਨੇ, ਇਹ ਹਰੇਕ ਨੂੰ ਦਬਾ ਰਹੇ ਨੇ। ਇਹ ਜਿਹੜੇ ਸਿੱਖ ਨੌਜਵਾਨਾਂ ਤੇ ਜ਼ੁਲਮ ਕਰ ਰਹੇ ਨੇ, ਧੱਕੇਸ਼ਾਹੀ ਕਰ ਰਹੇ ਨੇ ਉਹਨਾਂ ਦੇ ਉੱਪਰ, ਤਾਂ ਇਹਨਾਂ ਦੇ ਉੱਪਰ ਕਿਸੇ ਦਾ ਦਬਾਅ ਨਹੀਂ। ਹਾਲਾਂਕਿ ਇਹ ਦਬਾ ਰਹੇ ਨੇ। ਪੰਜਾਬ ਦੇ ਜਿਹੜੇ ਲੋਕਾਂ ਨੇ ਫਤਵਾ ਦਿੱਤਾ, 4.5 ਲੱਖ ਦੇ ਕਰੀਬ ਵੋਟ ਪਾਈ ਹੈ ਭਾਈ Amritpal Singh ਨੂੰ, ਤੇ ਉਸ ਹੰਕਾਰ ਦੇ ਵਿੱਚ ਆ ਕੇ ਉਹਨਾਂ ਲੋਕਾਂ ਦੀ ਤੋਹੀਨ ਕੀਤੀ ਹੈ, ਲੋਕ ਓਪੀਨੀਅਨ ਦੀ, ਲੋਕ ਰਾਏ ਦੀ ਤੋਹੀਨ ਕੀਤੀ ਹੈ। ਹੰਕਾਰ ਦੇ ਵਿੱਚ ਮੈਂ ਕਹੂੰਗਾ ਅੰਨੇ ਹੋ ਚੁੱਕੇ ਨੇ ਇਹ।
ਸਰਕਾਰ ਮੰਨਦੇ ਹੋ ਤੁਸੀਂ ਹੰਕਾਰ ਆ ਚੁੱਕਿਆ ਉਹਨਾਂ ਨੂੰ?
ਬਹੁਤ ਜ਼ਿਆਦਾ ਹੰਕਾਰੀ ਹੋ ਚੁੱਕੇ ਨੇ ਇਹ। ਵੀ ਦੇਖੋ, ਇਹਨਾਂ ਨੂੰ ਲੋਕਾਂ ਦੀ ਫਤਵੇ ਦਾ, ਕੌਮ ਬਲਵਾਨ ਹੁੰਦੀ ਹੈ, ਕੌਮ ਚਾਹਵੇ ਤਾਂ ਉਹ ਜਿਹੜੀ ਇੱਕ ਬੰਦੇ ਨੂੰ ਮੈਂ ਕਹੂੰਗਾ ਜਿਹੜੇ ਤਖਤ ਤੇ ਵੀ ਬਹਾ ਸਕਦੀ ਹੈ ਰਾਜ ਦੇ, ਤੇ ਫਾਂਸੀ ਦੀ ਤਖਤੀ ਤੇ ਵੀ ਚੜਾ ਸਕਦੀ ਹੈ। ਪਰ ਮੇਰੇ ਹਿਸਾਬ ਨਾਲ ਇਹ ਜਿਹੜੇ ਇਸ ਚੀਜ਼ ਨੂੰ ਭੁੱਲ ਚੁੱਕੇ ਨੇ ਵੀ ਕੌਮ ਨੇ ਸਾਰੀ ਸਮਰੱਥਾ ਬਖਸ਼ੀ ਹੈ, ਕੌਮ ਕੋਲੇ ਤਾਕਤ ਹੈ। ਇਹ ਪੰਜਾਬ ਨੂੰ ਹੀ ਮੇਰੇ ਹਿਸਾਬ ਨਾਲ ਪੰਜਾਬ ਦੀ ਆਵਾਮ ਨੂੰ ਵੀ ਜਿਹੜੀਆਂ ਅੱਖਾਂ ਦਿਖਾ ਰਹੇ ਹੈ ਜਿਹੜੇ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ ਤੇ ਇਹਨਾਂ ਦੀ ਆਮ ਆਦਮੀ ਪਾਰਟੀ ਹੈ।
ਹਾਂਜੀ।
ਤੇ ਇਹ ਜਿਹੜੀ ਫਿਰ ਜਿਹੜੀ ਸਹੁੰ ਚੁੱਕ ਸਮਾਗਮ ਲਈ ਕੋਈ ਲਿਆਂਦਾ ਜਾ ਰਿਹਾ ਉਹਨਾਂ ਨੂੰ, ਇਹਦਾ ਕੀ ਸੱਚ ਹੈ ਤੁਹਾਡੇ ਕੋਲ?
ਦੇਖੋ, ਇਹ ਆਪਾਂ ਅਰਜ਼ੀ ਲਾਈ ਹੋਈ ਹੈ, ਹੈ ਨਾ ਜੀ, ਜੋ ਭਾਈ Amritpal Singh ਦਾ ਸਹੁੰ ਚੁੱਕ ਸਮਾਗਮ ਹੋਵੇ, ਇਸ ਦੀ ਆਪਾਂ ਐਪਲੀਕੇਸ਼ਨ ਲਾਈ ਹੋਈ ਹੈ। ਤਾਂ ਮੇਰੇ ਹਿਸਾਬ ਦੇ ਨਾਲ ਉਸ ਦੇ ਉੱਪਰ ਪੰਜਾਬ ਸਰਕਾਰ ਨੂੰ ਐਕਟ ਕਰਨਾ ਚਾਹੀਦਾ ਹੈ। ਇੱਕ ਉਹਨਾਂ ਦੀ ਸੰਵਿਧਾਨਕ ਡਿਊਟੀ ਹੈ, ਕਨਸਟੀਟਿਊਸ਼ਨਲ ਡਿਊਟੀ ਹੈ ਉਹਨਾਂ ਦੀ। ਨਹੀਂ ਤਾਂ ਜਿਹੜਾ ਕਨਸਟੀਟਿਊਸ਼ਨਲ ਮਸ਼ੀਨਰੀ ਦੀ ਜਿਹੜਾ ਬ੍ਰੇਕਡਾਊਨ ਹੋ ਜਾਣਾ ਪੰਜਾਬ ਦੇ ਵਿੱਚ, ਜੇ ਉਹਨਾਂ ਨੇ ਖੁਦ ਹੀ ਸਰਕਾਰ ਨੇ ਸੰਵਿਧਾਨ ਨੂੰ ਨਾ ਮੰਨਿਆ। ਆਰਟੀਕਲ 101 ਦੇ ਅਧੀਨ ਇੱਕ ਜਿਹੜਾ ਭਾਈ Amritpal Singh ਹਲੇ ਤਾਂ ਚੁਣੇ ਹੋਏ ਨੁਮਾਇੰਦੇ ਨੇ, ਪਰ ਸਹੁੰ ਚੁੱਕਣ ਤੋਂ ਬਾਅਦ ਹੀ ਇੱਕ ਮੈਂਬਰ ਪਾਰਲੀਮੈਂਟ ਬਣਨਗੇ, ਤਾਂ ਇਹ ਪੰਜਾਬ ਸਰਕਾਰ ਨੂੰ ਯਕੀਨੀ ਤੌਰ ਤੇ ਕਰਨਾ ਚਾਹੀਦਾ ਜੀ।
ਵੀ ਜਿੰਨਾ ਚਿਰ ਸਹੁੰ ਨਹੀਂ ਚੱਕੀ ਜਾਂਦੀ ਓਨਾ ਚਿਰ ਮੈਂਬਰ ਪਾਰਲੀਮੈਂਟ ਨਹੀਂ ਬਣਦੇ ਗੇ।
ਉਹਨਾਂ ਉਦੋਂ ਤੀਕਰ ਨਹੀਂ ਬਣਦੇ। ਇਹ ਜੇ ਸਹੁੰ ਨਹੀਂ ਚੁੱਕਣਗੇ ਤਾਂ ਉਹ ਇੱਕ ਡਿਸਕੁਆਲੀਫਿਕੇਸ਼ਨ ਹੈ ਜੀ। ਜੇ ਸਹੁੰ ਨਹੀਂ ਚੁੱਕਦੇ ਤਾਂ ਉਹਨਾਂ ਦੀ ਜਿਹੜੀ ਕੁਰਸੀ ਹੈ ਉਹ ਖੁੱਸ ਸਕਦੀ ਹੈ ਭਾਈ Amritpal Singh ਦੀ ਪਾਰਲੀਮੈਂਟ ਦੇ ਵਿੱਚੋਂ। ਤਾਂ ਬਿਨਾਂ ਸਹੁੰ
ਉਹ ਤਾਂ ਜੇ Amritpal Singh ਨਹੀਂ ਚੱਕਦੇ ਤਾਂ ਖੁੱਸ ਸਕਦੀ ਹੈ, ਜੇ Amritpal Singh ਨੂੰ ਲਿਆਂਦਾ ਹੀ ਨਾ ਜਾਊਗਾ ਤੇ ਫਿਰ ਵੀ ਖੁੱਸ ਸਕਦੀ ਹੈ।
ਨਹੀਂ, ਫਿਰ ਤਾਂ ਜਿਹੜੀ ਅਦਾਲਤ ਅਸੀਂ ਪੈਰਵੀ ਕਰਾਂਗੇ, ਅਦਾਲਤ 'ਚੋਂ ਆਪਦੇ ਹੱਕ ਲਵਾਂਗੇ ਤੇ ਇਹ ਸਹੁੰ ਚੁਕਾ ਕੇ ਤੇ ਭਾਈ Amritpal Singh ਨੂੰ ਪੂਰਨ ਤੌਰ ਤੇ ਮੈਂਬਰ ਪਾਰਲੀਮੈਂਟ ਬਣਾਵਾਂਗੇ।
ਪਹਿਲਾਂ ਇੱਦਾਂ ਹੋਇਆ ਹੈ ਵੀ ਇੱਦਾਂ ਰੁਕ ਸਕਦੀ ਹੈ ਜੇ ਸਰਕਾਰ ਸਹੁੰ ਚੁਕਾਉਣ ਤੋਂ ਉਹਨਾਂ ਨੂੰ ਰੋਕ ਸਕਦੀ ਕਿ ਨਹੀਂ ਲੈ ਕੇ ਆਉਂਦੀ? ਪਾਰਲੀਮੈਂਟ ਦਾ ਕੋਈ ਮਤਾ ਹੁੰਦਾ ਹੈ ਕਿ ਪਾਰਲੀਮੈਂਟ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਜਿੰਨੇ ਜਿੱਤੇ ਹੁੰਦੇ ਨੇ ਉਹ ਬਾਈਕਾਟ ਕਰਨ ਕਿ ਇਹਨਾਂ ਨੂੰ ਨਾ ਲੈ ਕੇ ਆਓ? ਮੇਰੇ ਤੱਕ ਇਹ ਜਾਣਕਾਰੀ ਆਈ ਸੀ ਕਿ ਜੇ ਉਹ ਲਿਖਤੀ ਰੂਪ 'ਚ ਇੱਦਾਂ ਕਰ ਦਿੰਦੇ ਆ ਕਿ ਉਹਨੂੰ ਨਹੀਂ ਲੈ ਕੇ ਆਉਣਾ ਚਾਹੀਦਾ, ਪਾਰਲੀਮੈਂਟ 'ਚ ਇਜਾਜ਼ਤ ਨਾ ਦਿੱਤੀ ਜਾਵੇ, ਤੇ ਹੋ ਸਕਦਾ ਕਿ ਨਾ ਉਹਨਾਂ ਨੂੰ ਲਿਆਂਦਾ ਜਾਵੇ।
ਨਹੀਂ, ਸਪੀਕਰ ਕੋਲੇ ਪਾਵਰ ਹੁੰਦੀ ਹੈ। ਪੰਜਾਬ ਸਰਕਾਰ ਨਾਲੋਂ ਵੀ ਵੱਡੀ ਪਾਵਰ ਜੋ ਲੋਕ ਸਭਾ ਦੇ ਸਪੀਕਰ ਸਾਹਿਬ ਨੇ ਉਹਨਾਂ ਕੋਲ ਹੈ। ਉਹ ਜਦੋਂ ਮਰਜ਼ੀ ਚਾਹਣ ਤੇ ਇੱਕ ਇਹਨਾਂ ਨੂੰ ਆਰਡਰ ਦੇ ਕੇ ਤੇ ਪੰਜਾਬ ਸਰਕਾਰ ਨੂੰ ਤੇ ਭਾਈ Amritpal Singh ਨੂੰ ਆਪਦੇ ਅੱਗੇ ਪੇਸ਼ ਹੋਣ ਲਈ ਇਹ ਕਹਿ ਸਕਦੇ ਨੇ, ਪੰਜਾਬ ਸਰਕਾਰ ਨੂੰ ਆਰਡਰ ਲਾ ਸਕਦੇ ਨੇ। ਤਾਂ ਫੁੱਲ ਪਾਵਰ ਹੈ ਲੋਕ ਸਭਾ ਦੇ ਕੋਲ, ਤਾਂ ਉਹ ਕੁਝ ਵੀ ਕਰ ਸਕਦੇ ਨੇ।
ਠੀਕ ਹੈ ਜੀ, ਮਾਨ ਸਿੰਘ ਖਹਿਰਾ ਜੀ, ਜਾਣਕਾਰੀ ਦੇਣ ਲਈ ਧੰਨਵਾਦ, ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ।